ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਐਸਾ ਪ੍ਰੇਮ ਆਪਣੇ ਸਿੱਖ ਦੇ ਨਾਲ ਰੱਖਦੇ ਆ, ਜੇ ਕੋਈ ਸੱਚੇ ਪਾਤਸ਼ਾਹ ਨੂੰ ਆਵਾਜ਼ ਲਾਵੇ, ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਬਚਨ ਕੀਤੇ ਕਿ ਮਹਾਰਾਜ ਨੂੰ ਆਵਾਜ਼ ਲਾਉਣ ਦੀ ਬਸ ਦੇਰੀ ਹੈ, ਸਤਿਗੁਰੂ ਤਾਂ ਸਿੱਖ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅੱਜ ਝਲਕ ਪਾਵਾਂਗੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਪੁਰਸ਼, ਉਹਨਾਂ ਦੇ ਜੀਵਨ ਦੀ। ਸੰਤ ਬਾਬਾ ਅਤਰ ਸਿੰਘ ਜੀ ਦਾ ਜੀਵਨ ਹਰ ਇੱਕ ਸਿੱਖ ਨੂੰ ਪਤਾ ਹੈ ਔਰ ਹਰ ਇੱਕ ਸਿੱਖ ਨੇ ਬਾਬਾ ਅਤਰ ਸਿੰਘ ਜੀ ਦਾ ਨਾਮ ਵੀ ਸੁਣਿਆ। ਇਤਿਹਾਸ ਕਹਿੰਦਾ ਹੈ ਕਿ ਬਾਬਾ ਅਤਰ ਸਿੰਘ ਜੀ ਦਾ ਜਨਮ ਚੀਮਾ, ਜੋ ਪੰਜਾਬ ਦੇ ਵਿੱਚ ਇੱਕ ਕਸਬਾ ਹੈ, ਉੱਥੇ ਹੋਇਆ। ਉਹਨਾਂ ਦੇ ਮਾਤਾ ਜੀ ਦਾ ਨਾਮ ਮਾਤਾ ਭੋਲੀ ਜੀ ਅਤੇ ਪਿਤਾ ਜੀ ਦਾ ਨਾਮ ਸਰਦਾਰ ਕਰਮ ਸਿੰਘ। ਬਚਪਨ ਤੋਂ ਹੀ ਬਾਬਾ ਅਤਰ ਸਿੰਘ ਜੀ ਦੇ ਨੇਤਰਾਂ ਦੇ ਵਿੱਚ ਨਾ ਉਹ ਵੈਰਾਗ, ਇੱਕ ਉਹ ਤੜਪ ਪਿਆਰੇ ਨੂੰ ਵੇਖਣ ਦੀ ਨਜ਼ਰ ਆਉਂਦੀ ਸੀ। ਇਤਿਹਾਸ ਕਹਿੰਦਾ ਹੈ ਕਿ ਬਾਬਾ ਅਤਰ ਸਿੰਘ ਜੀ ਬਚਪਨ ਵਿੱਚ ਸਨ ਤੇ ਕਿਸੇ ਸਾਧੂ ਰਾਹ ਜਾਂਦੇ ਨੇ ਬਾਬਾ ਅਤਰ ਸਿੰਘ ਨੂੰ ਦੇਖ ਕੇ ਇਹ ਕਿਹਾ ਸੀ, ਇਹ ਸੰਤ ਹੋਵੇਗਾ। ਹੁਣ ਬਾਬਾ ਅਤਰ ਸਿੰਘ ਜੀ ਪੜ੍ਹਾਈ ਵੀ ਕਰਦੇ ਨੇ। ਪੜ੍ਹਾਈ ਤੋਂ ਬਾਅਦ ਅਠਾਰਾਂ ਸੌ ਤਰਾਸੀ ਦੇ ਵਿੱਚ ਫੌਜ ਵਿੱਚ ਭਰਤੀ ਹੋਏ, ਪਰ ਫੌਜ ਵਿੱਚ ਜਾ ਕੇ ਵੀ ਕਹਿੰਦੇ ਉਹਨਾਂ ਦਾ ਨੇਮ ਸੀ ਕਿ ਅੰਮ੍ਰਿਤ ਵੇਲੇ ਇੱਕ ਵਜੇ ਉੱਠਣਾ, ਚੌਂਕੜਾ ਲਾਉਣਾ, ਮੂਲ ਮੰਤਰ ਦਾ ਅਭਿਆਸ ਕਰਨਾ, ਸਿਮਰਨ ਕਰਨਾ, ਵਾਹਿਗੁਰੂ ਸ਼ਬਦ ਵਿੱਚ ਸੁਰਤੀ ਜੋੜਨੀ। ਨੇਮ ਅਨੁਸਾਰ ਬਾਬਾ ਅਤਰ ਸਿੰਘ ਜੀ ਬੈਠੇ ਅਤੇ ਸਮਾਧੀ ਲੀਨ ਹੋ ਗਏ, ਸ਼ਬਦ ਵਿੱਚ ਸੁਰਤੀ ਜੁੜ ਗਈ। ਕਹਿੰਦੇ ਜਿੱਥੇ ਜਾ ਕਰਕੇ ਹਾਜ਼ਰੀ ਲਵਾਉਣੀ ਸੀ ਉੱਥੇ ਸਮੇਂ ਸਿਰ ਨਾ ਪਹੁੰਚਿਆ ਗਿਆ। ਜਦੋਂ ਜਾਗ ਖੁੱਲੀ, ਦੇਖਿਆ ਸਮਾਂ ਤੇ ਖੁੰਝ ਗਿਆ ਸੀ। ਸੰਤ ਬਾਬਾ ਅਤਰ ਸਿੰਘ ਜੀ ਗਏ ਆਪਣੇ ਵੱਡੇ ਅਫਸਰ ਕੋਲ, ਜਾ ਕੇ ਕਹਿੰਦੇ ਜੀ ਹਾਜ਼ਰੀ ਲਵਾਉਣੀ ਹੈ। ਉਹ ਕਹਿੰਦੇ ਹਾਜ਼ਰੀ ਤਾਂ ਲੱਗ ਗਈ। ਕਹਿੰਦੇ ਮੈਂ ਤਾਂ ਪਰੇਡ ਵਿੱਚ ਆਇਆ ਹੀ ਨਹੀਂ। ਕਹਿੰਦੇ ਅੱਜ ਤਾਂ ਪਰੇਡ ਹੀ ਬਹੁਤ ਸੋਹਣੀ ਕੀਤੀ ਤੂੰ। ਬਾਬਾ ਅਤਰ ਸਿੰਘ ਜੀ ਹੈਰਾਨ ਹੋ ਗਏ। ਜਦੋਂ ਦੇਖਿਆ ਤਾਂ ਸੱਚਮੁੱਚ ਦਸਤਖਤ ਹੋਏ ਪਏ ਸਨ। ਉਦੋਂ ਫਿਰ ਸਤਪੁਰਸ਼ਾਂ ਨੇ ਕਿਹਾ ਕਿ ਤੂੰ ਬਾਜਾਂ ਵਾਲੇ ਨੂੰ ਯਾਦ ਕਰਦਾ ਸੀ, ਬਾਜਾਂ ਵਾਲਾ ਤੇਰੇ ਨਾਂ ਤੇ ਹਾਜ਼ਰੀਆਂ ਲਵਾਉਂਦਾ ਸੀ। ਇਸ ਘਟਨਾ ਤੋਂ ਬਾਅਦ ਬਾਬਾ ਅਤਰ ਸਿੰਘ ਜੀ ਨੂੰ ਵੈਰਾਗ ਲੱਗਾ ਤੇ ਕਹਿੰਦੇ ਹੋਰ ਜ਼ਿਆਦਾ ਪਰਮਾਤਮਾ ਦੇ ਭਜਨ ਵਿੱਚ ਲੀਨ ਹੋਏ। ਅਖੀਰ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਘਰ ਤੋਂ ਪੈਦਲ ਤੁਰੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਲਈ। ਸੋਚਿਆ ਹਜੂਰ ਸਾਹਿਬ ਚੱਲੀਏ, ਹਜੂਰ ਸਾਹਿਬ ਜਾ ਕਰਕੇ ਹਜੂਰ ਦੇ ਦੀਦਾਰੇ ਪਾਈਏ। ਕਹਿੰਦੇ ਜਾਣ ਤੋਂ ਪਹਿਲਾਂ ਬਾਬਾ ਅਤਰ ਸਿੰਘ ਜੀ ਨੇ ਨਾ ਰੁਮਾਲ ਦੇ ਵਿੱਚ ਮਾਇਆ ਬੰਨ੍ਹ ਲਈ ਸੀ। ਪੁਰਾਣੇ ਬਜ਼ੁਰਗ ਜਦੋਂ ਕਿਤੇ ਯਾਤਰਾ ਤੇ ਜਾਂਦੇ ਸੀ ਤੇ ਨਾਲ ਮਾਇਆ ਬੰਨ੍ਹ ਲੈਂਦੇ ਸੀ ਰੁਮਾਲ ਵਿੱਚ। ਕਹਿੰਦੇ ਉਹ ਮਾਇਆ ਬੰਨ੍ਹ ਕੇ ਤੇ ਬਾਬਾ ਅਤਰ ਸਿੰਘ ਜੀ ਪਹੁੰਚ ਗਏ ਜੀ ਹਜੂਰ ਸਾਹਿਬ। ਜਦੋਂ ਹਜੂਰ ਸਾਹਿਬ ਪਹੁੰਚੇ, ਗੋਦਾਵਰੀ ਦੇ ਕੰਢੇ ਤੇ ਬੈਠੇ ਨੇ ਤੇ ਕਹਿੰਦੇ ਨੇ ਉਹ ਜਿਹੜੀ ਮਾਇਆ ਸੀ ਨਾ ਉਹ ਝਾੜੀਆਂ ਵਿੱਚ ਰੱਖ ਦਿੱਤੀ, ਝਾੜੀਆਂ ਦੇ ਹੇਠਾਂ ਨੱਪ ਦਿੱਤੀ। ਇਹ ਸਮਝਣ ਵਾਲਾ ਨੁਕਤਾ।
ਕਹਿੰਦੇ ਬਾਬਾ ਅਤਰ ਸਿੰਘ ਜੀ ਜਦੋਂ ਸਿਮਰਨ ਕਰਦੇ ਸੀ, ਜਪਜੀ ਸਾਹਿਬ ਦਾ ਅਭਿਆਸ ਕਰਦੇ ਸੀ, ਤਾਂ ਧਿਆਨ ਬਾਰ-ਬਾਰ ਉਧਰ ਜਾਂਦਾ ਝਾੜੀਆਂ ਵੱਲ, ਕਿਉਂ ਉੱਥੇ ਮਾਇਆ ਪਈ ਸੀ। ਕਹਿੰਦੇ ਅਖੀਰ ਬਾਬਾ ਅਤਰ ਸਿੰਘ ਜੀ ਨੇ ਉਹ ਮਾਇਆ ਕੱਢੀ ਤੇ ਗੋਦਾਵਰੀ ਦਰਿਆ ਵਿੱਚ ਰੋੜ੍ਹ ਦਿੱਤੀ। ਉਹ ਇਸ ਵਾਸਤੇ ਕਿ ਜਿਹੜੀ ਚੀਜ਼ ਪਰਮਾਤਮਾ ਦੇ ਸਿਮਰਨ ਤੋਂ ਤੋੜਦੀ ਹੈ, ਉਹਨੂੰ ਸੱਟ ਦਈਦਾ, ਉਹਨੂੰ ਭੁੱਲ ਜਾਈਦਾ। ਜਿਹੜੀ ਪਰਮਾਤਮਾ ਨੂੰ ਭੁਲਾਵੇ, ਉਸੇ ਚੀਜ਼ ਨੂੰ ਭੁੱਲ ਜਾਓ। ਅਖੀਰ ਬਾਬਾ ਅਤਰ ਸਿੰਘ ਜੀ ਫਿਰ ਪਿਆਰੇ ਦੇ ਪਿਆਰ ਦੇ ਵਿੱਚ, ਪਿਆਰੇ ਦੀ ਉਡੀਕ ਦੇ ਵਿੱਚ ਬੈਠ ਗਏ, ਪ੍ਰਸ਼ਾਦਾ ਵੀ ਛੱਡ ਦਿੱਤਾ। ਇਹ ਅਵਸਥਾ ਬਣ ਗਈ ਬਾਬਾ ਅਤਰ ਸਿੰਘ ਜੀ ਦੀ, ਮੈਂ ਦੁਨੀਆ ਤੋਂ ਚਿੱਤ ਚਾ ਲਿਆ, ਤੇਰੇ ਚਰਨਾਂ ਵੱਲ ਲਗਾ ਲਿਆ। ਕਲਗੀਆਂ ਵਾਲਿਆ, ਮੈਂ ਤੈਨੂੰ ਪਿਆ ਉਡੀਕਦਾ, ਕਿਰਪਾ ਕਰ ਮੈਨੂੰ ਆਪਣੇ ਦਰਸ਼ਨਾਂ ਦੀ ਝਲਕ ਦੇ ਦੇ। ਇਧਰੋਂ ਬਾਬਾ ਅਤਰ ਸਿੰਘ ਜੀ ਨੇ ਪ੍ਰਸ਼ਾਦਾ ਛੱਡਣਾ ਤੇ ਉਧਰ ਹਜੂਰ ਸਾਹਿਬ ਦੇ ਮੁੱਖ ਪੁਜਾਰੀ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਸੁਪਨ ਦਰਸ਼ਨ ਦਿੱਤੇ ਤੇ ਕਿਹਾ, ਜਾਓ ਗੋਦਾਵਰੀ ਦੇ ਕੰਢੇ ਤੇ ਸਾਡਾ ਸੇਵਕ ਬੈਠਾ, ਉਹਨੇ ਪ੍ਰਸ਼ਾਦਾ ਨਹੀਂ ਛਕਿਆ, ਉਹਨੂੰ ਪ੍ਰਸ਼ਾਦਾ ਛਕਾ ਕੇ ਆਓ। ਉਸ ਸਮੇਂ ਫਿਰ ਹਜੂਰ ਸਾਹਿਬ ਦੇ ਮੁੱਖ ਪੁਜਾਰੀ ਸਾਹਿਬ ਪ੍ਰਸ਼ਾਦਾ ਲੈ ਕੇ ਗੋਦਾਵਰੀ ਦੇ ਕੰਢੇ ਤੇ ਆਏ, ਜਿੱਥੇ ਭਜਨਗੜ੍ਹ ਸਾਹਿਬ ਆ। ਉੱਥੇ ਬਾਬਾ ਅਤਰ ਸਿੰਘ ਜੀ ਨੂੰ ਪ੍ਰਸ਼ਾਦਾ ਛਕਣ ਲਈ ਕਿਹਾ ਤੇ ਉਹ ਕਹਿੰਦੇ ਵੀ ਮੈਂ ਨਹੀਂ ਛਕਣਾ। ਉਹ ਕਹਿੰਦੇ ਜੀ ਪ੍ਰਸ਼ਾਦਾ ਤੁਹਾਨੂੰ ਛਕਣਾ ਪੈਣਾ, ਮੈਨੂੰ ਬਾਜਾਂ ਵਾਲੇ ਦਾ ਹੁਕਮ ਹੈ। ਜਦੋਂ ਬਾਜਾਂ ਵਾਲੇ ਦਾ ਹੁਕਮ ਕਿਹਾ, ਨੇਤਰਾਂ ਦੇ ਵਿੱਚੋਂ ਜਲ ਤੁਰਨ ਲੱਗ ਪਿਆ। ਵੈਰਾਗ ਦੇ ਵਿੱਚ ਰੋਂਦਿਆਂ ਨੇ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਅੱਧਾ ਕੁ ਪ੍ਰਸ਼ਾਦਾ ਛਕਿਆ। ਅਖੀਰ ਉਹ ਤਾਂ ਚਲੇ ਗਏ, ਪਰ ਮਨ ਵਿੱਚ ਬੜਾ ਵੈਰਾਗ ਆਇਆ ਕਿ ਮੈਂ ਬਾਜਾਂ ਵਾਲੇ ਨੂੰ ਉਡੀਕਦਾ, ਬਾਜਾਂ ਵਾਲੇ ਨੂੰ ਆਵਾਜ਼ਾਂ ਲਾਉਣਾ ਤੇ ਬਾਜਾਂ ਵਾਲਾ ਆਉਂਦਾ ਨਹੀਂ, ਪਰ ਪ੍ਰਸ਼ਾਦਾ ਤਾਂ ਘੱਲ ਦਿੱਤਾ। ਕਹਿੰਦੇ ਅਖੀਰ ਵੈਰਾਗ ਜਦੋਂ ਸਿਖਰ ਤੇ ਪਹੁੰਚਿਆ ਤੇ ਬਾਬਾ ਅਤਰ ਸਿੰਘ ਜੀ ਗੋਦਾਵਰੀ ਦੇ ਵਿੱਚ ਛਾਲ ਮਾਰ ਕੇ ਆਪਣੇ ਪ੍ਰਾਣ ਤਿਆਗਣਾ ਚਾਹੁੰਦੇ ਸਨ ਕਿ ਜੇ ਇਸ ਸਰੀਰ ਨੂੰ, ਇਹਨਾਂ ਨੇਤਰਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਦਰਸ਼ਨ ਨਹੀਂ ਦੇਣੇ, ਇਹਨਾਂ ਨੇਤਰਾਂ ਨੂੰ, ਇਸ ਸਰੀਰ ਨੂੰ, ਇਸ ਦੇਹੀ ਨੂੰ ਸਾਂਭ ਕੇ ਕੀ ਕਰਨਾ। ਖਾਲਸਾ ਜੀ ਦੇਖੋ ਕੈਸਾ ਪ੍ਰੇਮ। ਜਦੋਂ ਐਸੀ ਅਵਸਥਾ ਬਣੀ, ਬਾਬਾ ਅਤਰ ਸਿੰਘ ਜੀ ਜਦੋਂ ਆਪਣੇ ਪ੍ਰਾਣ ਤਿਆਗਣ ਲੱਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੋਈ। ਕਹਿੰਦੇ ਇਸ ਤਰ੍ਹਾਂ ਮਹਿਸੂਸ ਹੋਇਆ ਕਿਸੇ ਨੇ ਬਾਂਹ ਤੋਂ ਪਕੜ ਲਿਆ। ਜਦੋਂ ਬਾਂਹ ਤੋਂ ਪਕੜਿਆ, ਘੁੰਮ ਕੇ ਵੇਖਿਆ ਤਾਂ ਨੂਰਾਂ ਦਾ ਨੂਰ ਸ਼ਾਹੇ ਸ਼ਹਿਨਸ਼ਾਹ ਕਲਗੀਧਰ ਸੁਆਮੀ ਗੁਰੂ ਗੋਬਿੰਦ ਸਿੰਘ ਨਜ਼ਰ ਆਏ। ਬਾਜਾਂ ਵਾਲੇ ਪ੍ਰੀਤਮ ਨੇ ਕਿਹਾ, ਆਹ ਕੀ ਕਰਦਾ? ਕਹਿੰਦੇ ਮਹਾਰਾਜ ਤੁਸੀਂ ਆਏ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਜਪਜੀ ਸਾਹਿਬ ਦਾ ਗੁਟਕਾ ਹੀ ਫੜਿਆ ਸੀ, ਮੈਂ ਤਾਂ ਉਦੋਂ ਹੀ ਆ ਗਿਆ ਸੀ। ਬਸ ਨੇਤਰ ਤਿਆਰ ਹੋ ਰਹੇ ਸਨ, ਅੱਖ ਤਿਆਰ ਹੋ ਰਹੀ ਸੀ ਪ੍ਰੇਮ ਵਾਲੀ, ਵੇਖਣ ਵਾਲੀ। ਉਦੋਂ ਫਿਰ ਬਾਬਾ ਅਤਰ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਰਸ਼ਨ ਦਿੱਤੇ ਔਰ ਥਾਪੜਾ ਦੇ ਕੇ ਪੰਜਾਬ ਦੀ ਧਰਤੀ ਤੇ ਤੋਰਿਆ ਕਿ ਜਾਓ ਤੇ ਬਾਣੀ ਬਾਣੇ ਦਾ ਪ੍ਰਚਾਰ ਕਰੋ।
ਆ ਕਰਕੇ ਫਿਰ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਸ਼ਾਂ ਨੇ ਪੰਜਾਬ ਦੀ ਧਰਤੀ ਤੇ ਪ੍ਰਚਾਰ ਕੀਤਾ। ਐਸਾ ਅੰਮ੍ਰਿਤ ਸੰਚਾਰ ਹੋਇਆ, ਕਹਿੰਦੇ ਕਕਾਰ ਨਹੀਂ ਸੀ ਲੱਭਦੇ, ਅੰਮ੍ਰਿਤ ਛਕਣ ਵਾਲੇ ਇੰਨੇ ਪ੍ਰਾਣੀ ਹੋ ਚੁੱਕੇ ਸਨ। ਇੱਕ ਘਟਨਾ ਹੈ, ਕਹਿੰਦੇ ਨੇ ਕਿਤੇ ਬਾਬਾ ਅਤਰ ਸਿੰਘ ਜੀ ਦਾ ਦੀਵਾਨ ਲੱਗਾ ਤੇ ਦੂਜੇ ਪਾਸੇ ਈਰਖਾਲੂਆਂ ਨੇ ਅਖਾੜਾ ਲਵਾ ਲਿਆ ਗਾਉਣ ਵਾਲੀ ਦਾ, ਨੱਚਣ ਵਾਲੀ ਦਾ। ਔਰ ਉਸ ਸਮੇਂ ਦੀ ਉਹ ਬਹੁਤ ਜ਼ਿਆਦਾ ਮਸ਼ਹੂਰ ਸੰਗੀਤਕਾਰ। ਤੇ ਕੁਝ ਲੋਕ ਬਾਬਾ ਅਤਰ ਸਿੰਘ ਜੀ ਨੂੰ ਕਹਿੰਦੇ ਨੇ ਜੀ ਦੀਵਾਨ ਰਹਿਣ ਦੀਏ, ਸਾਰਿਆਂ ਨੇ ਉਧਰ ਨੂੰ ਜਾਣਾ। ਬਾਬਾ ਅਤਰ ਸਿੰਘ ਜੀ ਕਹਿੰਦੇ ਕੋਈ ਨਾ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਸੁਣਾਵਾਂਗੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਦੀਵਾਨ ਲੱਗਾ। ਕਹਿੰਦੇ ਜਦੋਂ ਬਾਬਾ ਅਤਰ ਸਿੰਘ ਜੀ ਨੇ ਸ਼ਬਦ ਹੀ ਪੜ੍ਹਿਆ, ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ, ਕਹਿੰਦੇ ਇੱਕ ਸ਼ਬਦ ਨਿਕਲਿਆ ਬਾਬਾ ਅਤਰ ਸਿੰਘ ਦੀ ਰਸਨਾ ਤੋਂ। ਜਿਸ ਗਾਉਣ ਵਾਲੀ ਦੇ ਪਿੱਛੇ ਸਾਰੇ ਪਿੰਡ ਨੇ ਜਾਣਾ ਸੀ, ਉਹ ਗਾਉਣ ਵਾਲੀ ਖੁਦ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਕੇ ਬੈਠ ਗਈ ਤੇ ਗੁਰੂ ਵਾਲੀ ਬਣ ਗਈ। ਸਾਧੂ ਦਾ ਇੱਕ ਬੋਲ ਕਿਸੇ ਨੂੰ ਵੀ ਤਾਰ ਸਕਦਾ। ਅੱਜ ਨਾਮ ਬਾਰੇ, ਅਵਸਥਾਵਾਂ ਬਾਰੇ ਹਰ ਕੋਈ ਦੱਸਣਾ ਚਾਹੁੰਦਾ, ਜਿਹਨੇ ਕਦੇ ਮਾਨੀਆਂ ਵੀ ਨਹੀਂ ਉਹ ਵੀ ਦੱਸਣਾ ਚਾਹੁੰਦਾ। ਪਰ ਸੱਚੀ ਗੱਲ ਹੈ, ਪ੍ਰਿੰਸੀਪਲ ਤੇਜਾ ਸਿੰਘ ਨੇ ਇੱਕ ਦਿਨ ਸੰਗਤ ਵਿੱਚ ਕਿਹਾ ਸੀ ਕਿ ਹੁਣ ਬਾਬਾ ਅਤਰ ਸਿੰਘ ਜੀ ਤੁਹਾਨੂੰ ਨਾਮ ਬਾਰੇ ਦੱਸਣਗੇ। ਤੇ ਬਾਬਾ ਅਤਰ ਸਿੰਘ ਜੀ ਸੰਗਤ ਵਿੱਚ ਆਏ, ਸੰਗਤ ਵੱਲ ਦੇਖਿਆ, ਗੁਰੂ ਮਹਾਰਾਜ ਵੱਲ ਦੇਖਿਆ, ਨੇਤਰ ਬੰਦ ਕੀਤੇ, ਨੇਤਰਾਂ ਵਿੱਚ ਜਲ ਭਰ ਆਇਆ ਤੇ ਵੈਰਾਗ ਦੇ ਵਿੱਚ ਕਹਿਣ ਲੱਗੇ, ਸੰਗਤ ਜੀ ਨਾਮ ਜਪਣ ਦਾ ਵਿਸ਼ਾ ਹੈ, ਨਾਮ ਦੱਸਣ ਦਾ ਵਿਸ਼ਾ ਨਹੀਂ। ਇਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ, ਕੇਵਲ ਜਪਿਆ ਸਕਦਾ ਹੈ। ਭਾਈ ਜਪ ਲਓ ਜਿੰਨਾ ਜਪ ਸਕਦੇ ਹੋ। ਇਹ ਮਹਾਂਪੁਰਸ਼ਾਂ ਦੇ ਬਚਨ ਸਨ। ਸੋ ਐਸੇ ਕਰਨੀ ਵਾਲੇ, ਐਸੇ ਸਤਪੁਰਸ਼ਾਂ ਦੇ ਜੀਵਨ ਦੇ ਵਿੱਚੋਂ ਕੁਝ ਨਾ ਕੁਝ ਸਿੱਖਿਆ ਲੈ ਕੇ ਸਾਨੂੰ ਵੀ ਭਜਨ ਦੇ ਰਾਹ ਤੇ ਤੁਰਨਾ ਚਾਹੀਦਾ, ਬੰਦਗੀ ਦੇ ਰਾਹ ਤੇ ਤੁਰਨਾ ਚਾਹੀਦਾ, ਬਾਜਾਂ ਵਾਲੇ ਦੀ ਖੁਸ਼ੀ ਲੈਣ ਦੇ ਰਾਹ ਤੇ ਤੁਰਨਾ ਚਾਹੀਦਾ। ਸੋ ਅਰਦਾਸ ਕਰੀਏ ਗੁਰੂ ਗੋਬਿੰਦ ਸਿੰਘ ਕਿਰਪਾ ਕਰੇ, ਬਾਜਾਂ ਵਾਲੇ ਦੇ ਪੰਥ ਵਿੱਚ ਐਸੇ ਮਹਾਂਪੁਰਸ਼ਾਂ ਦੇ ਮੇਲੇ ਲੱਗਦੇ ਰਹਿਣ, ਐਸੇ ਮਹਾਂਪੁਰਸ਼, ਐਸੀਆਂ ਅਗੰਮੜੀਆਂ ਰੂਹਾਂ ਉਹ ਪੰਥ ਦੇ ਵਿੱਚ ਆਉਂਦੀਆਂ ਰਹਿਣ ਤੇ ਪੰਥ ਦੇ ਵਿੱਚ ਬੰਦਗੀ ਦਾ ਜਜ਼ਬਾ ਤੇ ਬਾਣੀ ਅਤੇ ਬਾਣੇ ਪ੍ਰਤੀ ਪਿਆਰ ਭਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।